ਇਸ ਨੂੰ ਲੈ ਕੇ media ਸਾਰੇ ਨੂੰ ਬੜਾ ਰੋਸ ਤੇ ਗੁੱਸਾ ਸੀ, ਕਿਉਂਕਿ media ਦੇ ਕਾਰਨ ਜਾ ਕੇ ਪੁਲਿਸ ਨੇ ਤਾਂ ਉਹਨੂੰ ਹੈਸਪ ਕਰਤਾ ਸੀ, ਐਕਸੀਡੈਂਟ ਕੇਸ ਬਣਾ ਦਿੱਤਾ ਸੀ ਬਜਾਏ ਸੁਸਾਈਡ ਕੇਸ ਦੇ ਪਿੱਛੇ ਹੈਗੀ ਜਿੰਨਾ ਜੇਲ੍ਹ ਕੀਤਾ ਗਿਆ ਉਹਨੂੰ ਪੁਲਿਸ ਇੰਸਪੈਕਟਰ ਨੂੰ। ਉਹ ਤੇ ਪਰ ਹੁਣ ਉਲਟ ਹੋਇਆ ਸਗੋਂ ਵੀ ਜਿਹੜਾ ਨੇ ਐਕਸਪੋਜ਼ ਕੀਤਾ, ਸਾਹਮਣੇ ਲਿਆਂਦੀ ਗੱਲ, ਉਹਨਾਂ ਦੇ ਖਿਲਾਫ ਪਰਚੇ ਦਰਜ ਹੋਏ ਤੇ ਪੁਲਿਸ ਇਸ ਮਾਮਲੇ ਨੂੰ ਲੈ ਕੇ ਕਾਫੀ ਸਾਰੇ ਇਕੱਠੇ ਹੋਏ ਆ ਸਾਡੇ ਬੰਦੇ ਪ੍ਰੈਸ ਕਲੱਬ ਵੱਲੋਂ ਵੀ ਤੇ ਸਾਡੇ ਸਾਰੇ ਜਿੰਨੇ ਵੀ ਪ੍ਰੈਸ ਇਮੀਡੀਏਟ ਇਹ ਜਿਹੜਾ ਰੀ ਇਨਵੈਸਟੀਗੇਸ਼ਨ ਕਰਕੇ ਕੇਸ ਕਰ ਹੋਣਾ ਚਾਹੀਦਾ। ਇਹ ਸੀਐਮ ਸਾਹਿਬ ਦੇ ਨਾਂ ਤੇ ਨਾ ਅਸੀਂ ਇੱਕ ਭੇਜਿਆ ਤੁਹਾਡੇ ਲਈ। ਇਹ ਆਪਾਂ ਚਲੋ ਠੀਕ ਹੈ। ਕੱਲ੍ਹ ਸਰ ਇੱਥੇ ਆਉਣਾ ਸੀ ਉਹਨੇ ਹੈਲੀਪੈਡ ਕਰਨ ਸੀਐਮ ਸਾਹਿਬ ਨੇ ਦੱਸ ਦਿਓ ਵੀ ਉਹ ਸਾਨੂੰ ਕਨਵੇ ਕਰ ਦਿਓ ਕਿ ਜਿਹੜਾ ਟਾਈਮ ਹੋਵੇ ਉੱਥੇ, ਤਾਂ ਕਿ ਸਾਨੂੰ ਪਰਸਨਲੀ ਮਿਲ ਕੇ ਵੀ ਰਿਕੁਐਸਟ ਕਰਦੇ।
ਸਰ, ਅੱਜ ਜਿਹੜੇ ਤੁਹਾਨੂੰ ਦੇ ਕੇ ਗਏ ਇਸ ਬਾਰੇ?
ਅੱਜ ਜੋ ਪ੍ਰੈਸ Punjab ਪ੍ਰੈਸ ਕਲੱਬ ਔਰ ਉਹਨਾਂ ਦੇ ਨਾਲ ਜਿੰਨੇ ਉਹਨਾਂ ਦੇ ਮੈਂਬਰਸ ਹੈ, ਉਹ ਆ ਕੇ ਮੈਮੋਰੈਂਡਮ ਦੇ ਕੇ ਗਏ ਹੈ। ਜਿਹੜਾ ਕੇਸ ਰਜਿਸਟਰ ਹੁਆ ਹੈ ਜੋ ਪ੍ਰੈਸ ਰਿਪੋਰਟਰਸ ਦੇ ਖਿਲਾਫ, ਉਹਦੇ ਸੰਬੰਧੀ ਵੀ ਦੇ ਕੇ ਗਏ ਹੈ। ਤਾਂ ਉਹ ਮੈਮੋਰੈਂਡਮ ਮੈਂ ਸੀਐਮ ਸਾਹਿਬ ਦੇ ਦਫ਼ਤਰ ਫਾਰਵਰਡ ਕਰ ਦਾਂਗਾ ਤਾਂ ਕਿ ਜੋ ਵੀ ਐਕਸ਼ਨ ਹੈ ਫਾਰਵਰਡ ਉਹਨਾਂ ਵੱਲੋਂ ਕਰਾਇਆ ਜਾਏ।
ਅਸੀਂ ਕਹਿ ਰਹੇ ਹੁਣੇ ਨਾ ਫੋਟੋ ਖਿੱਚ ਕੇ ਗਏ ਸੀ ਸਾਡੀ, ਇਹਨਾਂ ਨੇ ਸਾਡਾ ਸਾਰਾ ਪ੍ਰੈਸ ਕਲੱਬ ਵੱਲੋਂ ਹੋਣਾ, ਕਿਉਂਕਿ ਪ੍ਰੈਸ ਕਲੱਬ
ਤੁਸੀਂ ਏਦਾਂ ਜਾ ਵੀ ਅਸੀਂ ਆਏ ਹਾਂ ਤੁਹਾਡੇ ਕੋਲ, ਜਿਹੜਾ ਕੱਲ ਸਾਡੇ ਦੋ ਫੋਟੋ ਜਰਨਲਿਸਟ ਦੇ ਉੱਤੇ ਪਰਚਾ ਦਿੱਤਾ ਗਿਆ, ਅਸੀਂ ਉਹਦੇ ਸਟਰੋਂਗਲੀ ਉਹਨੂੰ ਕੰਡੈਮ ਕਰਦੇ ਹਾਂ, because ਸਾਰਾ ਇਹ ਉਹਨਾਂ ਦੀ ਉਹ ਡਿਊਟੀ ਤੇ, ਇੱਕ ਮਿੰਟ ਯਾਰ, ਉਹ ਡਿਊਟੀ ਤੇ ਸੀ। ਉਹਨਾਂ ਦੀਆਂ ਪਿਕਚਰ ਔਰ ਉਹਨਾਂ ਦੇ ਵੀਡੀਓ ਤੋਂ ਬਾਅਦ ਹੀ ਪਤਾ ਲੱਗਿਆ ਕਿ ਉੱਥੇ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਇੱਕ ਸੈਕਿੰਡ, ਜਦ ਤੱਕ ਇਹ ਮਾਮਲਾ ਹੈਗਾ, ਤੁਸੀਂ ਕਿਸੇ ਦੇ ਘਰ ਰੇਡ ਨਾ ਕਰੋ ਸਾਡੇ ਜਰਨਲਿਸਟ ਤੇ, ਅਸੀਂ ਉਹਦੇ ਵਿੱਚ ਠੀਕ ਹੈ, ਕਿਉਂਕਿ ਸਾਡਾ action, line of action meeting ਇਹ ਸੀਐਮ ਦੇ ਨਾਮ ਹੈ ਜੀ ਤੁਹਾਡੇ।
ਹੈਗਾ ਸੀਐਮ ਨਾਂ ਤੇ।
ਸੀਐਮ ਦੇ ਨਾਂ ਤੇ ਹੈ।
ਇਹਦੀ ਅਸੀਂ ਰੀਇਨਵੈਸਟੀਗੇਸ਼ਨ ਦੀ ਮੰਗ ਕੀਤੀ ਹੈ ਕਿ ਕਿਸੇ ਸੀਨੀਅਰ ਪੁਲਿਸ ਅਧਿਕਾਰੀ ਤੋਂ ਨਾ ਇਹ ਕੁਛ
ਆਪ
ਡਰਾਬੈਕ ਹੈਗੇ, ਕਿਉਂਕਿ ਰੇਲਵੇ ਪੁਲਿਸ ਕੀ ਹੋਇਆਗਾ। ਆਇਓ ਬੈਠ ਜਾਓ।
ਇਹ ਬੇਸਿਕਲੀ ਆਪਾਂ ਸੀਐਮ ਸਾਹਿਬ ਨੂੰ ਭੇਜਣਾ।
ਹਾਂ ਸੀ
ਹਾਂਜੀ,
ਹਾਂਜੀ ਹਾਂਜੀ
ਉਹਨਾਂ ਦੇ ਨਾਂ ਤੇ ਕਿ ਥਰੂ ਜ਼ਰੂਰਤ ਆ।
ਲੇਕਿਨ ਸਰ ਆਪਾਂ ਜਿਹੜੀ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ ਕਿ ਹਾਂ
ਤੁਹਾਡੇ ਲਈ ਸਪੈਸ਼ਲ ਰਿਕੁਐਸਟ ਹੈ। ਦੂਜੀ ਗੱਲ ਅਸੀਂ ਇਹ ਤੁਹਾਡੇ ਰਾਹੀਂ ਨਾ ਸਰਕਾਰ ਤੱਕ ਵੀ ਪਹੁੰਚਾਉਣਾ ਚਾਹੁੰਦੇ ਹਾਂ ਕਿ ਜਲੰਧਰ ਦੀ ਪ੍ਰੈਸ ਨੂੰ ਕਾਫੀ ਰੋਸ ਤੇ ਗੁੱਸਾ ਇਸ ਗੱਲ ਦਾ, ਔਰ ਸਾਰੇ ਪੰਜਾਬ ਦੀ ਪ੍ਰੈਸ ਹੀ ਸਾਡੇ ਨਾਲ ਅੱਜ ਵੱਖ ਵੱਖ ਥਾਵਾਂ ਤੋਂ ਆਏਗਾ।
ਮੈਂ ਸਮਝ ਗਿਆ।
ਅਸੀਂ ਸਾਰੇ ਜਿੱਥੇ ਵੀ ਜਾਂਦੀਆਂ ਸੰਸਥਾਵਾਂ ਹੈ।
ਬਾਕੀ ਮੈਂ ਉਹ ਕਹਿ ਦਿੰਦਾ ਵੀ ਰੇਟ ਨਹੀਂ ਕਰਦਾ।
ਤੁਸੀਂ ਉਹ
ਹਾਂਜੀ ਹਾਂਜੀ, ਬਸ ਮੇਨ ਗੱਲ ਇਹੀ ਹੈ।
ਹਾਂ ਠੀਕ
ਅਸੀਂ ਕੱਲ ਵੈਸੇ ਇੱਕ ਕੱਲ ਸੀਐਮ ਸਾਹਿਬ ਨੇ ਆਣਾ, ਸਾਨੂੰ ਉੱਥੇ ਹੈਲੀਪੈਡ ਤੋਂ ਉਹਨਾਂ ਕੋਲ ਟਾਈਮ ਤੋਂ 5-10 ਮਿੰਟ ਟਾਈਮ ਕਢਾ ਦਿਓ।
ਉਹਦਾ ਤਾਂ ਉੱਥੇ ਮਿਲ ਹੀ ਜਾਊਗਾ ਟਾਈਮ।
ਹਾਂ, ਉਹ ਤਾਂ ਤੁਸੀਂ ਆਪਣੇ ਹਿਸਾਬ ਨਾਲ।
ਚਲੋ ਠੀਕ
ਸੀਐਮ ਸਾਹਿਬ ਨੇ ਹੋਰ ਤਾਂ 11 ਕੁ ਵਜੇ ਆਉਣਾ ਕੱਲ੍ਹ ਵੈਸੇ।
ਯਾਰ, ਚਲੋ ਇਹ ਹੋ ਗਿਆ ਕਿ ਤੁਸੀਂ ਰੇਡ
ਹਾਂਜੀ ਹਾਂਜੀ।
ਹੋ ਜਾਏਗਾ ਜੀ, ਨੋ ਪ੍ਰੋਬਲਮ।
ਵਗੈਰਾ। ਠੀਕ ਹੈ, thank you.
ਐਸੇ ਦੱਸੋ, ਇਹ ਜਿਹੜੇ ਪੱਤਰਕਾਰਾਂ ਦੇ ਮਾਮਲੇ ਦਰਜ ਹੋਣ ਦੇ ਵੱਲੋਂ ਪ੍ਰੈਸ ਕਲੱਬ ਵੱਲੋਂ ਕੀ ਰਣਨੀਤੀ ਬਣਾਈ ਜਾ ਰਹੀ, ਕੀ ਕੀ ਵਿੱਚ ਇਹਨਾਂ ਕੀਤਾ ਗਿਆ?
ਰੰਗਪ੍ਰੀਤ ਜੀ, ਇਸ ਤਰ੍ਹਾਂ ਕਿ ਜਲੰਧਰ 'ਚ ਘਟਨਾ ਵਾਪਰੀ ਸੀ 30 ਅਗਸਤ ਨੂੰ, ਜਿਸ 'ਚ ਸਵਾਲੀ ਨੇ ਖੁਦਕੁਸ਼ੀ ਕੀਤੀ। ਪਹਿਲੀ ਗੱਲ ਤਾਂ ਹੈ ਕਿ ਪੰਜਾਬ ਪੁਲਿਸ ਨੇ ਤੇ ਜੀਆਰਪੀ ਨੇ ਮਿਲ ਕੇ ਇਸ ਕੇਸ ਨੂੰ ਸਿਰਫ ਇੱਕ ਮਹਿਜ ਹਾਦਸਾ ਬਣਾਉਣ ਦਾ ਯਤਨ ਕੀਤਾ। ਉਸ ਤੋਂ ਬਾਅਦ ਸਾਡੇ ਜਰਨਲਿਸਟਾਂ ਵੱਲੋਂ ਕਿਉਂਕਿ ਫੋਟੋਗ੍ਰਾਫ ਖਿੱਚੇ ਗਏ, ਫੁਟੇਜ ਲਈਆਂ ਗਈਆਂ, ਉਦੋਂ ਸਾਹਮਣੇ ਆਈਆਂ ਤੋਂ ਸਾਹਮਣੇ ਆਇਆ ਕਿ ਅਸਲ 'ਚ ਜਲੀਲ ਕਰਕੇ ਇੱਕ ਇੰਸਪੈਕਟਰ ਨੇ ਉਹਨੂੰ ਮਜਬੂਰ ਕੀਤਾ ਸੀ ਖੁਦਕੁਸ਼ੀ ਕਰਨ ਲਈ, ਤਾਂ ਹੀ ਇਹ ਮਾਮਲਾ ਸਾਹਮਣੇ ਆਇਆ। ਪਰ ਪੁਲਿਸ ਨੇ ਉਸ ਟਾਈਮ ਵੀ ਇਹਨੂੰ ਪਰਦਾ ਪਾਉਣ ਦਾ ਯਤਨ ਕੀਤਾ ਸਾਰੇ ਕਾਸੇ ਤੇ, ਤੇ ਹੁਣ ਫਿਰ ਇਹੀ ਕੀਤਾ ਕਿ ਬਜਾਏ ਪੁਲਿਸ ਦੇ ਅਧਿਕਾਰੀਆਂ ਖਿਲਾਫ ਕੋਈ ਕਾਰਵਾਈ ਕਰਨ ਦੇ, ਉਹਨਾਂ ਨੇ ਦੋ ਫੋਟੋ ਜਰਨਲਿਸਟਾਂ ਦੇ ਖਿਲਾਫ ਜਿਹੜਾ ਖੁਦਕੁਸ਼ੀ ਲਈ ਮਜਬੂਰ ਕਰਨ ਦਾ ਕੇਸ ਜਿਹੜਾ ਦਰਜ ਕੀਤਾ, ਜਿਹਦੇ ਖਿਲਾਫ ਅੱਜ ਪੂਰੇ ਜਲੰਧਰ 'ਚ media ਨੇ ਬਹੁਤ ਰੋਸ ਪ੍ਰਗਟ ਕੀਤਾ ਔਰ ਅਸੀਂ ਵੱਡੀ ਇੱਕ ਮੀਟਿੰਗ ਵੀ ਕੀਤੀ ਹੈ। ਸਾਡੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੋਈ ਹੈ ਪ੍ਰੈਸ ਕਲੱਬ ਦੀ, ਜਿਸ 'ਚ ਅਸੀਂ ਸਖਤ ਇਹ ਸਟੈਂਡ ਲਿਆ ਕਿ ਇਹ ਮਾਮਲਾ ਇਮੀਡੀਏਟ ਰੱਦ ਹੋਣਾ ਚਾਹੀਦਾ ਹੈਗਾ ਔਰ ਮੁੱਖ ਮੰਤਰੀ ਨੂੰ ਅਸੀਂ ਹੁਣੇ ਉਹਦੇ ਨਾਂ ਤੇ ਮੰਗ ਪੱਤਰ ਵੀ ਦੇ ਕੇ ਆਏ ਡੀਸੀ ਔਰ ਕਮਿਸ਼ਨਰ ਪੁਲਿਸ ਨੂੰ ਕਿ ਇਹ ਕੇਸ ਦੀ ਮਾਮਲੇ ਦੀ ਮੁੜ ਜਾਂਚ ਕਰਾਈ ਜਾਵੇ ਤੇ ਸਾਡੇ ਜਿਹੜੇ ਜਰਨਲਿਸਟ ਹੈ ਜਿਹੜੇ ਡਿਊਟੀ ਨਿਭਾ ਰਹੇ ਸੀ ਉਹਨਾਂ ਦੇ ਖਿਲਾਫ ਕੀਤੀ ਜਿਹੜੀ ਇਹ ਕਾਰਵਾਈ ਹੈ ਉਹ ਇੱਕਦਮ ਖਾਰਜ ਹੋਣੀ ਚਾਹੀਦੀ ਹੈ। ਤੇ ਡਿਪਟੀ ਜਿਹੜੇ ਕਮਿਸ਼ਨਰ ਪੁਲਿਸ ਦੇ ਇੱਥੇ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਦੋਵਾਂ ਜਿਹੜੇ ਸਾਡੇ ਫੋਟੋ ਜਰਨਲਿਸਟ ਹੈ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹਾਲ ਦੀ ਘੜੀ ਕੀਤੀ ਜਾਊਗੀ।
ਕੀ ਉਹ ਜਿਹੜੇ ਜਰਨਲਿਸਟਾਂ ਦੇ ਲਈ ਮਾਲੀ ਸਹਾਇਤਾ ਵੀ ਜਾਂ ਕਿਸ ਤਰ੍ਹਾਂ ਦੀ ਸਹਾਇਤਾ ਵੀ ਕੀਤੀ ਜਾਏਗੀ ਉਹਨਾਂ ਦੇ ਪਰਿਵਾਰ ਨੂੰ?
ਨਹੀਂ, ਕਲੱਬ ਵੱਲੋਂ ਫੈਸਲਾ ਕੀਤਾ ਗਿਆ ਕਿ ਇੱਕ ਤਾਂ ਇਸ ਮਾਮਲੇ ਨੂੰ ਲੈ ਕੇ ਪੂਰੀ ਹਰ ਤਰ੍ਹਾਂ ਦੀ ਜਿਹੜੀ ਆ ਉਹ ਜਦੋਜਹਿਦ ਕੀਤੀ ਜਾਊਗੀ ਤੇ ਨਾਲ ਹੀ ਅਸੀਂ ਕਾਨੂੰਨੀ ਤੌਰ ਤੇ ਵਕੀਲ ਕੀਤੇ ਨੇ ਇੱਥੇ ਜਿਹੜੇ ਭਾਵੇਂ ਪੰਜਾਬ ਇੱਥੇ ਉਹਨਾਂ ਦੀ ਲੋੜ ਪਵੇ ਜਾਂ ਹਾਈ ਕੋਰਟ 'ਚ, ਉਹ ਕਾਨੂੰਨੀ ਮਦਦ ਸਾਰੀ ਪ੍ਰੈਸ ਕਲੱਬ ਵੱਲੋਂ ਕੀਤੀ ਜਾਊਗੀ। ਦੂਸਰੀ, ਜਿਹੜੇ ਸਾਡੇ ਫੋਟੋ ਜਰਨਲਿਸਟ ਹੈ ਉਹਨਾਂ ਦੇ ਘਰਾਂ ਜਾ ਕੇ ਉਹਨਾਂ ਦੇ ਘਰਦਿਆਂ ਨੂੰ ਦਿਲਾਸਾ ਦੇਣਾ, ਉਹਨਾਂ ਨਾਲ ਆਪਣੀ ਇਕਮੁੱਠਤਾ ਪ੍ਰਗਟਾਵਾ ਕਰਨਾ, ਇਸ ਲਈ ਵੀ ਆਪਣੀ ਟੀਮ ਬਣਾਈ ਹੈ, ਉਹ ਲਗਾਤਾਰ ਉਹਨਾਂ ਨਾਲ ਰਾਬਤਾ ਰੱਖੂਗੀ। ਇਸ ਤਰ੍ਹਾਂ ਹੀ ਜਿਹੜਾ ਹੈਗਾ ਅਸੀਂ ਸਵਾਲੀ ਦੇ ਘਰਦਿਆਂ ਨਾਲ ਵੀ ਜੇ ਉਹਨਾਂ ਨੂੰ ਕਿਤੇ ਜ਼ਰੂਰਤ ਹੋਊਗੀ ਉਹਨਾਂ ਨੂੰ ਕਾਨੂੰਨੀ ਜਾਂ ਨੈਤਿਕ ਮਦਦ ਜਿਹੜੀ ਉਹ ਲਗਾਤਾਰ ਰੱਖਾਂਗੇ।
ਠੀਕ, thank you.
ਵੀ ਸ਼ਾਇਦ ਰੇਡ ਵਗੈਰਾ ਕਰਨ ਤੇ ਘਰਦਿਆਂ ਨੂੰ ਹਰਾਸ ਕਰਨ ਜਾਂ ਹੋਰ, ਪਰ ਉਸ ਤਰ੍ਹਾਂ ਦੀ ਹੁਣ ਕੋਈ ਮੇਰੇ ਖਿਆਲ 'ਚ ਨਹੀਂ ਗੱਲ ਹੋ ਸਕੀ। ਤੇ ਚਲੋ ਫਿਰ ਵੀ ਸਾਨੂੰ ਚੌਕਸੀ ਤਾਂ ਵਰਤਣੀ ਪੈਣੀ ਲਗਾਤਾਰ। ਕੱਲ੍ਹ ਨੂੰ ਸੀਐਮ ਸਾਹਿਬ ਆ ਰਹੇ ਇੱਥੇ, ਉਹਨਾਂ ਨੂੰ 11 ਵਜੇ ਦਾ।